ਦੁਨੀਆ ਸਾਡੇ ਦਿਮਾਗ ਨਾਲ ਨਹੀਂ ਚੱਲ ਸਕਦੀ। ਇਹ ਨਿਮਰਤਾ ਦੀ ਦਾਤ ਕਿਨਕਾ। ਜਿੱਥੇ ਬਿਲਕੁਲ ਬੇਵੱਸ ਹੋ ਜਾਓ, ਚੁੱਪ ਹੀ ਕਰ ਜਾਇਆ ਕਰੋ, ਸਮਾਂ ਲੰਘ ਜਾਂਦਾ, ਉਹ ਲੰਘਾ ਦਿੰਦਾ। ਜਿੱਥੇ ਬੋਲਣ ਹਾਰੀ ਹੈ ਤਿੱਥੇ ਚੰਗੀ ਚੁੱਪ। ਜਿੱਥੇ ਬਿਲਕੁਲ ਬੇਵੱਸ ਹੋ ਜਾਓ, ਭਾਵੇਂ ਗੁਟਕਾ ਸਾਹਿਬ ਫੜ ਲਓ ਜਪਜੀ ਸਾਹਿਬ ਦਾ ਤੇ ਭਾਵੇਂ ਮੋਬਾਈਲ ਤੇ ਕੱਢ ਦੋ, ਸ਼ੁਰੂ ਹੋ ਜਾਓ, ਉਹ ਬੇਵੱਸੀ ਉਹ ਚੀਜ਼ਾਂ ਨੂੰ ਆਪੇ ਸੰਭਾਲਦਾ। ਫਿਰ ਆਖੋ ਸਤਨਾਮ। ਦੁਨੀਆ ਤੁਹਾਡੇ ਦਿਮਾਗ ਨਾਲ ਨਹੀਂ ਚੱਲ ਸਕਦੀ, ਪਰਿਵਾਰ ਦੇ ਮੈਂਬਰ ਵੀ ਨਹੀਂ ਚੱਲ ਸਕਦੇ। ਜਿਨ੍ਹਾਂ ਪਰਿਵਾਰਾਂ ਦੇ ਕਿਰਪਾ, ਪਤਾ ਨਹੀਂ ਕਿਹੜੇ ਪਿਛਲੇ ਜਨਮਾਂ 'ਚ ਪੁੰਨ ਦਾਨ ਕੀਤੇ ਹੋਏ। ਆਲਾ ਦੁਆਲਾ ਸੱਜਣ ਮਿੱਤਰ, ਫਿਰ ਮਨ ਨਹੀਂ ਲੱਗਦਾ ਭਗਤੀ।